ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਦੇਣੀ ਸੀ, ਜੋ ਕਿ ਤੁਸੀਂ ਕਮੈਂਟਾਂ ਵਿੱਚ ਪੁੱਛੀ ਸੀ ਕਿ ਕਈ ਵਾਰ jamabandi ਦੇ ਵਿੱਚ ਜਾਂ ਜ਼ਮੀਨ ਦੀ ਜੋ ਫਰਦ ਆਪਾਂ ਕਹਿ ਦਿੰਦੇ, ਠੀਕ ਹੈ, ਜਾਂ ਰਜਿਸਟਰੀਆਂ ਦੇ ਵਿੱਚ ਸਾਡਾ ਹਿੱਸਾ ਜੋ ਖਰੀਦਦਾਰ ਦਾ ਹਿੱਸਾ ਹੁੰਦਾ ਹੈ, ਉਹ ਕਈ ਵਾਰ ਦਰ ਲੱਗਕੇ ਆ ਜਾਂਦਾ, ਠੀਕ ਹੈ ਜੀ। ਉਹ ਦਰ ਵਾਲਾ ਹਿੱਸਾ ਅਸੀਂ ਕਿਵੇਂ ਕੱਢ ਸਕਦੇ ਹਾਂ, ਉਸ ਦੇ ਬਾਰੇ ਤੁਹਾਨੂੰ ਅੱਜ ਛੋਟੀ ਜਿਹੀ ਜਾਣਕਾਰੀ ਦੇਣੀ ਹੈ। ਜੇਕਰ ਤੁਸੀਂ ਇਸ 'ਤੇ ਪੂਰੀ ਡਿਟੇਲ ਵਿੱਚ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੰਨ ਲਓ ਸਾਡੇ ਕੋਲ ਇੱਥੇ 10 ਜ਼ੀਰੋ ਰਕਬਾ ਹੈ ਜਾਂ 10 ਕਨਾਲ 0 ਮਰਲੇ ਕਹਿ ਲਓ, ਠੀਕ ਹੈ ਜੀ। ਤਾਂ 10 ਕਨਾਲ 0 ਮਰਲੇ ਰਕਬਾ ਜਿਹੜਾ ਤਿੰਨ ਵਿਅਕਤੀਆਂ ਨੇ ਖਰੀਦ ਕੀਤਾ ਹੈ। ਇਸ ਵਿੱਚੋਂ ਮੰਨ ਲਓ 6 ਕਨਾਲ ਖਰੀਦ ਕੀਤੀਆਂ, ਠੀਕ ਹੈ। ਹਿੱਸਾ ਬਣਾਉਣਾ ਆਪਾਂ ਤਾਂ 10 ਜ਼ੀਰੋ ਜਾਂ 10 ਕਨਾਲ 0 ਮਰਲੇ ਦੇ ਵਿੱਚੋਂ 6 ਕਨਾਲਾਂ ਦਾ ਹਿੱਸਾ ਕੀ ਹੋਵੇਗਾ? 6/10 ਹਿੱਸਾ, ਠੀਕ ਹੈ ਜੀ। ਤਾਂ 10 ਕਨਾਲਾਂ 'ਚੋਂ 6 ਕਨਾਲਾਂ ਜਿਹੜੀਆਂ ਤਿੰਨ ਵਿਅਕਤੀਆਂ ਨੇ ਹਿੱਸਾ ਬਰਾਬਰ ਬਰਾਬਰ ਖਰੀਦ ਕੀਤਾ ਹੋਇਆ ਹੈਗਾ। ਤਾਂ ਉਹਨਾਂ ਵਿਅਕਤੀਆਂ ਦੇ ਨਾਂ ਉਦਾਹਰਨ ਦੇ ਤੌਰ 'ਤੇ ਮੰਨ ਲਓ ਕਿਸੇ ਵਿਅਕਤੀ ਦਾ ਨਾਂ ਏ ਹੈ, ਠੀਕ ਹੈ ਜੀ, ਅਤੇ ਦੂਜੇ ਵਿਅਕਤੀ ਦਾ ਨਾਂ ਬੀ ਹੈ, ਇਸੇ ਤਰ੍ਹਾਂ ਹੀ ਤੀਜੇ ਵਿਅਕਤੀ ਦਾ ਨਾਂ ਸੀ ਹੈ, ਅਤੇ ਹਿੱਸਾ ਇਹਨਾਂ ਦਾ ਬਰਾਬਰ ਕਿ 1/3 ਹਿੱਸਾ, 1/3 ਹਿੱਸਾ ਅਤੇ 1/3 ਹਿੱਸਾ। 6 ਕਨਾਲਾਂ ਦੇ ਵਿੱਚ ਤਿੰਨਾਂ ਦਾ ਜਿਹੜਾ ਹਿੱਸਾ ਬਰਾਬਰ ਹੈ। ਪਰ ਜਦੋਂ ਅਸੀਂ ਹਿੱਸਾ ਕੱਢਾਂਗੇ 10 ਕਨਾਲਾਂ 'ਚ 1/3 ਹਿੱਸਾ, ਤਾਂ ਉਹ ਜਿਹੜਾ 2 ਕਨਾਲਾਂ ਨਹੀਂ ਬਣਦਾ, ਠੀਕ ਹੈ। ਜੇਕਰ ਆਪਾਂ ਦੇਖੀਏ ਤਾਂ ਦੋ ਦੋ ਕਨਾਲਾਂ ਤਿੰਨਾਂ ਦੀਆਂ, ਤਾਂ ਦਰ ਲੱਗੀ ਹੁੰਦੀ ਹੈ ਇਹਦੇ ਵਿੱਚ। ਇਸ ਦਰ ਕਿਵੇਂ ਲੱਗੀ ਹੁੰਦੀ ਹੈ? ਮੰਨ ਲਓ ਇਹ ਵਿਅਕਤੀ ਉਹਦਾ 6/10 ਦਰ 1/3 ਹਿੱਸਾ, ਇਸ ਤਰ੍ਹਾਂ ਕਰਕੇ ਜਿਹੜਾ jamabandi ਜਾਂ ਫਿਰ ਤੁਹਾਡੀ ਰਜਿਸਟਰੀ ਦੇ ਵਿੱਚ ਲਿਖਿਆ ਹੁੰਦਾ ਹੈ। ਇਸੇ ਤਰ੍ਹਾਂ ਬੀ ਦਾ 6/10 ਦਰ 1/3 ਹਿੱਸਾ। ਇਹ ਮਤਲਬ ਉਸ ਵਿਅਕਤੀ ਦਾ ਮੂਹਰੇ ਪਹਿਲਾਂ ਨਾਂ ਲਿਖਿਆ ਹੋਊਗਾ, ਉਸ ਤੋਂ ਬਾਅਦ ਉਸ ਦਾ ਜਿਹੜਾ ਹਿੱਸਾ ਲਿਖਿਆ ਹੋਵੇਗਾ, ਇਸ ਤਰ੍ਹਾਂ 6/10 ਦਰ 1/3 ਹਿੱਸਾ। ਤਾਂ ਇੱਥੇ ਸਾਡੀ ਜਿਹੜੀ ਕਨਫਿਊਜ਼ਨ ਕੀ ਹੁੰਦੀ ਹੈ, ਸਾਨੂੰ ਹਿੱਸੇ ਕੱਢਣੇ ਨਹੀਂ ਆਉਂਦੇ ਕਿ ਅਸੀਂ 6/10 ਹਿੱਸਾ ਕੱਢੀਏ ਉਸ ਵਿਅਕਤੀ ਦਾ, ਜਾਂ ਫਿਰ 1/3 ਕੱਢੀਏ, ਜਾਂ ਫਿਰ ਕਿਵੇਂ ਕੱਢੀਏ ਹਿੱਸਾ। ਅਤੇ ਇਹ ਕੋਈ ਬਾਹਲਾ ਔਖਾ ਕੰਮ ਨਹੀਂ ਹੈ, ਬਹੁਤ ਹੀ ਆਸਾਨ ਹੈ, ਠੀਕ ਹੈ ਜੀ। ਤਾਂ ਇਹਨੂੰ ਕੱਢਣ ਵਾਸਤੇ ਆਪਾਂ ਕੀ ਕਰਾਂਗੇ? ਜੋ ਸਾਡੇ ਕੋਲ ਟੋਟਲ ਹਿੱਸਾ ਲਿਖਿਆ ਹੋਇਆ ਹੈ 10 ਕਨਾਲ ਦਾ 6/10 ਹਿੱਸਾ, ਸਭ ਤੋਂ ਪਹਿਲਾਂ ਅਸੀਂ ਉਹ ਲਿਖ ਲਾਂਗੇ। ਉਸ ਤੋਂ ਬਾਅਦ ਜਿੰਨੀ ਦਰ ਲੱਗੀ ਹੋਵੇ, ਦਰ ਕਿੰਨੀ ਹੈ ਜੀ? 1/3 ਹਿੱਸਾ। ਇਹਨੂੰ ਆਪਸ ਦੇ ਵਿੱਚ ਜਦੋਂ ਅਸੀਂ ਕੱਟਾਂਗੇ, ਮਲਟੀਪਲਾਈ ਕਰਾਂਗੇ, ਠੀਕ ਹੈ ਜੀ, ਤਾਂ ਉੱਪਰ 6 ਥੱਲੇ 30, 1/5 ਆ ਜਾਏਗਾ ਹਿੱਸਾ। ਤਾਂ ਜਿਹੜਾ ਇਸੇ ਕਰਕੇ ਏ ਦਾ ਜਿਹੜਾ ਹਿੱਸਾ ਉਹ 1/5 ਹਿੱਸਾ ਹੋ ਗਿਆ। ਇਸੇ ਤਰ੍ਹਾਂ ਬੀ ਦਾ ਹੋਵੇਗਾ, ਕਿਉਂਕਿ ਬਰਾਬਰ ਹਿੱਸਾ, ਸੀ ਦਾ ਹੋਵੇਗਾ। ਤਾਂ ਜਿਹੜਾ ਅਸੀਂ ਹੁਣ 1/5 ਹਿੱਸਾ ਉਹ 10 ਕਨਾਲਾਂ ਚੋਂ ਕੱਢਾਂਗੇ। ਇਸ ਤੋਂ ਪਹਿਲਾਂ ਜੇਕਰ ਅਸੀਂ 1/3 ਹਿੱਸਾ ਕੱਢਦੇ ਏ ਦਾ, ਤਾਂ ਉਹ ਸਹੀ ਨਹੀਂ ਆਉਣਾ ਸੀਗਾ। ਇਸੇ ਤਰ੍ਹਾਂ ਹੀ ਜਾਂ ਅਸੀਂ 6/10 ਕੱਢਦੇ ਤਾਂ ਵੀ ਸਹੀ ਨਹੀਂ ਆਉਣਾ ਸੀ। ਤਾਂ ਸਾਨੂੰ ਪਹਿਲਾਂ ਹਿੱਸਾ ਬਣਾਉਣਾ ਪੈਂਦਾ, ਦਰ ਹਟਾਉਣੀ ਪੈਂਦੀ ਹੈ। ਅਤੇ ਤਿੰਨਾਂ ਦਾ ਇਸ ਕਰਕੇ 1/5 ਹਿੱਸਾ ਆ ਜਾਏਗਾ। ਕੀ ਕਰਨਾ? ਜੋ ਟੋਟਲ ਹਿੱਸਾ ਪਾਇਆ ਮੂਹਰੇ 6/10, ਉਸ ਤੋਂ ਬਾਅਦ ਜਿੰਨੀ ਦਰ ਲੱਗੀ ਵੀ ਉਸ ਦੇ ਨਾਲ ਮਲਟੀਪਲਾਈ ਕਰਕੇ ਅਸੀਂ ਕੱਟ ਦੇਵਾਂਗੇ, ਤਾਂ ਸਾਡੇ ਕੋਲੇ ਜਿਹੜਾ ਉਹ ਦਰ ਨਿਕਲ ਜਾਵੇਗੀ। ਬਾਕੀ ਜੇਕਰ ਡਿਟੇਲ ਵਿੱਚ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।